ਅਗਲੀ ਖਬਰ ਹਰਜੋਤ ਸਿੰਘ ਜੀ ਐਲਏ ਤੋਂ ਜਿਹੜੀ ਆ ਰਹੀ ਆ, ਹਰਪਾਲ ਸਿੰਘ ਜਿਨ੍ਹਾਂ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਸੀ ਪਿਛਲੇ ਹਫਤੇ, ਉਸ ਮਾਮਲੇ ਦੇ ਵਿੱਚ ਹੁਣ ਪਤਾ ਲੱਗਾ ਵੀ ਇੱਕ ਗ੍ਰਿਫਤਾਰੀ ਪਾਈ ਗਈ ਆ। ਇਹ ਜਿਹੜਾ ਦੱਸਿਆ ਜਾ ਰਿਹਾ ਹਰਜੋਤ ਸਿੰਘ ਜੀ ਵੀ ਇਸ ਮਾਮਲੇ ਦੇ ਵਿੱਚ ਇੱਕ ਹੋਮਲੈਸ ਜਿਹੜਾ ਬੰਦਾ ਆ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਆ। ਬੋ ਰਿਚਰਡ ਵਾਈਟਲਾਂਗੋ, 44 ਸਾਲਾਂ ਦਾ, ਉਸ ਨੂੰ ਐਲਏ ਪੁਲਿਸ ਨੇ ਜਿਹੜਾ ਉਹ ਗ੍ਰਿਫਤਾਰ ਕੀਤਾ ਸੀ ਤੇ ਇਹ ਕੱਲ ਰਾਤੀ ਤਕਰੀਬਨ 9:45 ਵਜੇ ਗ੍ਰਿਫਤਾਰੀ ਹੋਈ ਆ। ਇਸ ਮੌਕੇ ਜੇਲ੍ਹ ਦੇ ਵਿੱਚ ਇਹ ਬੰਦ ਆ, ਤਕਰੀਬਨ 1 ਮਿਲੀਅਨ ਡਾਲਰ ਤੋਂ ਵੱਧ ਦੀ ਬੇਲ ਅਮਾਉਂਟ ਦੇ ਉੱਤੇ। ਬੀਤੇ ਜਿਹੜੇ ਆ ਉਹ ਸੋਮਵਾਰ, ਜਿਹੜਾ ਕੱਲ ਨਹੀਂ ਉਸ ਤੋਂ ਪਿਛਲੇ ਜਿਹੜੇ ਵੀਕ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਲੈਂਕਰਸ਼ਮ ਬੁਲੇਵਾਰਡ ਦੇ ਉੱਤੇ ਆ, ਉਸ ਦੇ ਨਜ਼ਦੀਕ ਜਦੋਂ ਉਹ ਇੱਕ ਸਟੋਰ ਵੱਲ ਨੂੰ ਜਾ ਰਹੇ ਸੀਗੇ ਸੈਟੀਕੋਈ ਸਟਰੀਟ ਦੇ ਉੱਤੇ, ਇਹਨਾਂ ਦੀ ਬਹੁਤ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਸੀ। ਦੱਸਿਆ ਜਾਂਦਾ ਵੀ ਜਿਹੜੇ ਹਰਪਾਲ ਸਿੰਘ ਆ ਉਹਨਾਂ ਨੂੰ ਗੋਲਫ ਕਲੱਬ ਦੇ ਨਾਲ, ਜਿਹਦੇ ਨਾਲ ਗੋਲਫ ਖੇਡਦੇ ਆ, ਉਸ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਸੀ। ਅਜੇ ਵੀ ਉਹ ਆਈਸੀਯੂ 'ਚ ਨੇ। ਸਰਜਰੀਜ਼ ਉਹਨਾਂ ਦੀਆਂ ਬਹੁਤ ਜ਼ਿਆਦਾ ਜਿਹੜੀਆਂ ਉਹ ਆਲਰੇਡੀ ਹੋਈਆਂ ਤੇ ਆਪਾਂ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਉਹ ਰਿਕਵਰ ਜਿਹੜੇ ਉਹ ਕਰ ਸਕਣ। ਸੋ ਕੱਲ ਉਹਨਾਂ ਦੇ ਲਈ ਇਨਸਾਫ ਦੇ ਲਈ ਜਿੱਦਾਂ ਤੁਸੀਂ ਦੇਖ ਸਕਦੇ ਆ ਵੀ ਲੋਕਾਂ ਨੇ ਜਸਟਿਸ ਦੇ ਲਈ ਆ ਉਹ ਅਰਦਾਸ ਵੀ ਉੱਥੇ ਕੀਤੀ ਤੇ ਮੰਗ ਵੀ ਜਿਹੜੀ ਉਹ ਕੀਤੀ ਆ। ਤੇ ਅੱਜ ਜਿਹੜਾ ਇਹ ਪਤਾ ਲੱਗ ਰਿਹਾ ਆ ਵੀ ਗ੍ਰਿਫਤਾਰੀ ਜਿਹੜੀ ਆ ਇਸ ਮਾਮਲੇ ਦੇ ਵਿੱਚ ਆਲਰੇਡੀ ਪਾ ਦਿੱਤੀ ਗਈ ਹੈਗੀ ਆ। ਸੋ ਇੱਕ ਬਹੁਤ ਹੀ ਜਿਹੜੀ ਡਿਸਟਰਬਿੰਗ ਵੀਡੀਓ ਜਿਹੜੀ ਆਪਾਂ ਵੀ ਉਦੋਂ ਚਲੋ ਸਾਰਿਆਂ ਦੇ ਨਾਲ ਥੋੜੀ ਜਿਹੀ ਉਹ ਸ਼ੇਅਰ ਕੀਤੀ ਸੀ ਵੀ ਕਿਸ ਤਰੀਕੇ ਦੇ ਨਾਲ ਇਸ 70 ਸਾਲ ਦੇ ਬਜ਼ੁਰਗ ਨੂੰ ਬੜੀ ਬੇਰਹਿਮੀ ਦੇ ਨਾਲ ਕੁੱਟਿਆ ਜਿਹੜਾ ਹੋ ਗਿਆ ਸੀ। ਉਹਨਾਂ ਦੇ ਜਿਹੜੇ ਭਰਾ ਨੇ ਡਾਕਟਰ ਗੁਰਦਿਆਲ ਸਿੰਘ ਰੰਧਾਵਾ, ਉਹ ਕੱਲ ਉੱਥੇ ਲੀਡ ਕਰ ਰਹੇ ਸੀਗੇ ਇੱਕ ਜਿਹੜੀ ਪ੍ਰੇਅਰ ਉਹਨਾਂ ਦੀ ਹੀਲਿੰਗ ਵਾਸਤੇ ਰੱਖੀ ਗਈ ਸੀ। ਸੋ ਕਹਿੰਦੇ ਵੀ ਮਸਾਂ ਹੀ ਜਿਹੜੇ ਆ ਹਰਪਾਲ ਸਿੰਘ ਹੋਣਾ ਦਾ ਇਸ ਦੇ ਵਿੱਚ ਬਚਾਅ ਹੋਇਆ ਸੀ ਤੇ ਹੁਣ ਇੱਕ ਹੋਮਲੈਸ ਜਿਹੜਾ ਬੰਦਾ ਆ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਆ। ਹਰਜੋਤ ਸਿੰਘ ਜੀ, ਮੈਨੂੰ ਇੱਕ ਚੀਜ਼ ਦੀ ਅਫਸੋਸ ਆ ਇੱਥੇ, ਜਿੱਦਾਂ ਹੁਣ ਪੈਚ ਵਰਗੀਆਂ ਨਿਊਜ਼ ਆ, ਇਹ ਦੇਖੋ ਨਾਮ ਤੱਕ ਨਹੀਂ ਜਿਹੜੇ ਚੰਗੀ ਤਰ੍ਹਾਂ ਲਿਖਦੇ ਵੀ ਇਹ ਤਾਂ ਹੁਣ ਰਿਟਨ ਹੈਗੇ ਆ ਨਾਮ, ਕਿੰਨੀਆਂ ਅਖਬਾਰਾਂ 'ਚ ਕਿੰਨੇ ਥਾਵਾਂ ਦੇ ਉੱਤੇ ਆ ਗਏ ਆ। ਜਾਂ ਤੇ ਇਹਨਾਂ ਲੋਕਾਂ ਨੂੰ ਆਪਣੇ ਨਾਵਾਂ ਦੇ ਨਾਲ ਕੋਈ ਮਤਲਬ ਨਹੀਂ, ਹਮਦਰਦੀ ਨਹੀਂ ਰੱਖਦੇ, ਸਿਰਫ ਇਹ ਨਿਊਜ਼ ਕਰਨ ਨੂੰ ਜਿਹੜਾ ਉਹ ਕਰ ਰਹੇ ਆ। ਐਟਲੀਸਟ ਨਾਮ ਵਗੈਰਾ ਤਾਂ ਜਿਹੜਾ ਆ ਉਹ ਉਹਨਾਂ ਨੂੰ ਚੱਜ ਦੇ ਨਾਲ ਲਿਖਣਾ ਜਿਹੜਾ ਉਹ ਚਾਹੀਦਾ। ਇਹ ਜ਼ਰੂਰ ਸ਼ਿਕਾਇਤ ਜਿਹੜੀ ਆ ਇਹਨਾਂ ਦੇ ਪ੍ਰਤੀ ਜਿਹੜੀ ਉਹ ਸਾਡੀ ਜਿਹੜੀ ਉਹ ਜ਼ਰੂਰ ਰਹਿੰਦੀ ਆ। ਸੋ ਇਹ 4 ਅਗਸਤ ਨੂੰ ਹਰਪਾਲ ਸਿੰਘ ਹੁਣਾਂ ਦੇ ਉੱਤੇ ਹਮਲਾ ਹੋਇਆ ਸੀ। ਬ੍ਰੇਨ ਟਰਾਮਾ ਪੋਟੈਂਸ਼ੀਅਲੀ ਆ, ਸਕਲ ਫ੍ਰੈਕਚਰ ਤੱਕ ਵੀ ਜਿਹੜਾ ਇਹਨਾਂ ਦਾ ਹੋਇਆ ਆ। ਸੋ 44 ਸਾਲਾਂ ਦਾ ਜਿਹੜਾ ਬੋ ਰਿਚਰਡ ਆ, ਹੁਣ ਉਸ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਜਿਹੜਾ ਉਹ ਗਿਆ ਆ। ਸੋ ਹਰਜੋਤ ਸਿੰਘ ਜੀ, ਕੱਲ ਰੌਲਾ ਪਿਆ, ਲੋਕ ਇਕੱਠੇ ਹੋਏ, ਫਿਰ ਪੁਲਿਸ ਨੇ ਇਸ ਦੀ ਜਿਹੜੀ ਪਿਕਚਰ ਆ ਉਹ ਪਬਲਿਸ਼ ਕੀਤੀ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਇਸ ਨੂੰ ਗ੍ਰਿਫਤਾਰ ਹੋਇਆ। ਇੱਕ ਵੀਕ ਤੱਕ ਜੇ ਇਹ ਖਬਰ ਜੇ ਜਾਂ ਕਮਿਊਨਿਟੀ ਜੇ ਮਸਲਾ ਨਾ ਚੱਕਦੀ ਤਾਂ ਇੱਕ ਆਈ ਗਈ ਜਿਹੜੀ ਘਟਨਾ ਆ ਇਹਨਾਂ ਦੇ ਲਈ ਜਿਹੜੀ ਉਹ ਬਣ ਜਾਣੀ ਸੀ। ਸਾਈਕਲ ਤੇ ਸੀਗਾ ਇਹ ਹੋਮਲੈਸ ਬੰਦਾ ਜਿਹੜਾ ਸਵਾਰ, ਜਿਹਨੇ ਗੋਲਫ ਕਲੱਬ ਨਾਲ ਬੇਰਹਿਮੀ ਦੇ ਨਾਲ ਹਮਲਾ ਕਰਕੇ, ਉਹਨਾਂ ਦੀ ਕੁੱਟਮਾਰ ਕਰਕੇ, ਉਹਨਾਂ ਨੂੰ ਫ੍ਰੈਕਚਰ ਕਰਕੇ, ਜੋ ਇਸ ਟਾਈਮ ICU ਚ ਨੇ, ਜ਼ੇਰੇ ਇਲਾਜ ਨੇ, ਉਹ ਉੱਥੋਂ ਫਰਾਰ ਹੋ ਗਿਆ ਸੀਗਾ।